ਕੋਈ ਵੈਡਿੰਗ ਫੰਕਸ਼ਨ ਆ ਜਾਂ ਫਿਰ ਕਿਸੇ ਵੀ ਹੋਰ ਤਰ੍ਹਾਂ ਦੀ ਪਾਰਟੀ ਹੈਗੀ ਆ, ਸੱਤ ਇਹੋ ਜਿਹੇ ਪੱਗਾਂ ਦੇ ਰੰਗ ਜਿਹੜੇ ਕਿ ਅਸੀਂ ਅਵੋਇਡ ਕਰਨੇ ਆ ਤੇ ਉਹਨਾਂ ਦੀ ਜਗ੍ਹਾ ਤੇ ਸੱਤ ਇਹੋ ਜਿਹੇ ਪੱਗਾਂ ਦੇ ਰੰਗ ਜਿਹੜੇ ਕਿ ਸਾਡੇ ਵਾਰਡਰੋਬ ਦੇ ਵਿੱਚ ਹੋਣੇ ਹੀ ਚਾਹੀਦੇ ਨੇ। ਪਿੰਕ ਕਲਰ ਤੋਂ ਤਾਂ ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਗਰਲਿਸ਼ ਕਲਰ ਆ, ਅਸੀਂ ਇਹਨੂੰ ਬਾਏ ਨਹੀਂ ਕਰਨਾ। ਸਿਲੈਕਟਿਵ turban colors ਜਿਹੜੇ ਹੈਗੇ ਨੇ, ਉਹ ਸਾਨੂੰ ਬਾਏ ਕਰਨੇ ਪੈਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਜਸ ਗਲੋ ਐਂਡ ਗਰੂਮ ਚੈਨਲ ਤੇ ਸਵਾਗਤ ਹੈ ਜੀ। Shine bright and groom right. ਸੋ ਅੱਜ ਦੀ ਮੇਰੀ ਵੀਡੀਓ ਦਾ ਟੌਪਿਕ ਹੈਗਾ ਵਾ ਜੀ ਸੱਤ ਇਹੋ ਜਿਹੇ ਪੱਗਾਂ ਦੇ ਰੰਗ ਜਿਹੜੇ ਸਾਨੂੰ ਅਵੋਇਡ ਕਰਨੇ ਚਾਹੀਦੇ ਆ, ਸਾਨੂੰ ਨਹੀਂ ਬੰਨਣੇ ਚਾਹੀਦੇ, ਤੇ ਸੱਤ ਇਹੋ ਜਿਹੇ ਪੱਗਾਂ ਦੇ ਰੰਗ ਜਿਹੜੇ ਉਹਨਾਂ ਦੀ ਜਗ੍ਹਾ ਤੇ ਬੰਨਣੇ ਚਾਹੀਦੇ ਨੇ। ਸੋ ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ। ਸੋ ਚਲੋ ਵੀਡੀਓ ਨੂੰ ਸਟਾਰਟ ਕਰਦੇ ਆ, ਪਰ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਨਾ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ। ਰੈੱਡ, ਬਲੈਕ, ਬਲੂ ਇਹ ਸਾਰੇ ਬੇਸਿਕ ਕਲਰਸ ਹੈਗੇ ਨੇ। ਰੈੱਡ turban ਕਲਰ ਜਿਹੜਾ ਅਸੀਂ ਅਵੋਇਡ ਕਰਨਾ ਵਾ, ਉਹ ਹੈਗਾ ਆ ਜੀ ਟੋਮੈਟੋ ਰੈੱਡ ਕਲਰ। ਇਹ ਕਲਰ ਇਹੋ ਜਿਹਾ ਕਲਰ ਹੈਗਾ ਵਾ ਜਿਹਨੂੰ ਅਸੀਂ ਟੋਟਲੀ ਅਵੋਇਡ ਕਰਾਂਗੇ, ਕਿਉਂਕਿ ਇਹ ਕਾਫੀ ਜ਼ਿਆਦਾ ਲਾਊਡ ਕਲਰ ਆ। ਜੇ ਕੋਈ ਡਾਰਕ ਸਕਿਨ ਕੰਪਲੈਕਸ਼ਨ ਵਾਲਾ ਬੰਦਾ ਇਸ ਕਲਰ ਨੂੰ ਬਾਏ ਕਰੂਗਾ ਤੇ ਉਹਦੀ ਸਕਿਨ ਕੰਪਲੈਕਸ਼ਨ ਹੋਰ ਜ਼ਿਆਦਾ ਡਾਰਕ ਲੱਗੂਗੀ। ਸੋ ਇਸ ਕਰਕੇ ਅਸੀਂ ਇਸ ਕਲਰ ਨੂੰ ਟੋਟਲੀ ਅਵੋਇਡ ਕਰਾਂਗੇ ਤੇ ਇਹਦੀ ਜਗ੍ਹਾ ਤੇ ਅਸੀਂ ਜਿਹੜਾ turban ਕਲਰ ਬਾਏ ਕਰਨਾ ਵਾ, ਉਹ ਹੈਗਾ ਆ ਜੀ ਮੈਰੂਨ ਕਲਰ। ਅਸੀਂ ਮੈਰੂਨ ਕਲਰ ਦੇ ਵੱਲ ਜਾਵਾਂਗੇ। ਅਸੀਂ ਰੈੱਡ turban ਕਲਰ ਟੋਮਾਟੋ ਨੂੰ ਅਵੋਇਡ ਕਰਕੇ ਮੈਰੂਨ turban ਕਲਰ ਦੇ ਵਿੱਚ ਮੂਵ ਔਨ ਕਰਾਂਗੇ, ਕਿਉਂਕਿ ਇਹ ਵਾਲਾ ਇਹੋ ਜਿਹਾ ਕਲਰ ਹੈਗਾ ਵਾ ਜਿਹੜਾ ਕਿ ਅਸੀਂ ਈਜ਼ੀਲੀ ਟਰਾਈ ਕਰ ਸਕਦੇ ਹਾਂ, ਭਾਵੇਂ ਸਾਡੀ ਸਕਿਨ ਕੰਪਲੈਕਸ਼ਨ ਡਾਰਕ ਆ, ਭਾਵੇਂ ਸਾਡੀ ਸਕਿਨ ਕੰਪਲੈਕਸ਼ਨ ਜਿਹੜੀ ਆ ਉਹ ਫੇਅਰ ਹੈਗੀ ਆ। ਸੋ ਉਸ ਤੋਂ ਬਾਅਦ ਆਉਂਦਾ ਹੈ ਜੀ ਕਲਰ ਨੰਬਰ ਦੋ, ਲੈਮਨ ਕਲਰ। ਮੇਰੀ ਸਕਿਨ ਕੰਪਲੈਕਸ਼ਨ ਫੇਅਰ ਹੋਣ ਦੇ ਬਾਵਜੂਦ ਵੀ ਜੇ ਮੈਂ ਇਸ ਕਲਰ ਨੂੰ ਬੰਨਾਂਗਾ ਤਾਂ ਮੇਰੀ ਜਿਹੜੀ ਸਕਿਨ ਕੰਪਲੈਕਸ਼ਨ ਹੈਗੀ ਆ ਉਹ ਡਾਰਕ ਲੱਗੇਗੀ। ਸੋ ਇਸ ਕਰਕੇ ਸਾਨੂੰ ਲੈਮਨ ਸ਼ੇਡ ਜਿਹੜੀ ਆ ਉਹਨੂੰ ਅਵੋਇਡ ਕਰਨਾ ਚਾਹੀਦਾ ਵਾ, ਕਿਉਂਕਿ ਇਹ ਇੱਕ ਇਹੋ ਜਿਹਾ ਕਲਰ ਹੈ ਜਿਹੜਾ ਕਿ ਬਹੁਤ ਜ਼ਿਆਦਾ ਬ੍ਰਾਈਟ ਹੈਗਾ ਵਾ ਤੇ ਇਹਦੇ ਨਾਲ ਸਾਡੀ ਸਕਿਨ ਕੰਪਲੈਕਸ਼ਨ ਜਿਹੜੀ ਹੈਗੀ ਆ ਉਹ ਡਾਰਕ ਲੱਗੇਗੀ। ਸੋ ਇਸ ਕਰਕੇ ਲੈਮਨ ਨੂੰ ਅਵੋਇਡ ਕਰਕੇ ਅਸੀਂ ਮੂਵ ਔਨ ਕਰਾਂਗੇ ਮੈਂਗੋ ਸ਼ੇਡ ਵੱਲ। ਤੇ ਜੇ ਤੁਸੀਂ ਮੈਂਗੋ ਸ਼ੇਡ ਵੀ turban ਕਲਰ ਨਹੀਂ ਬਾਏ ਕਰਨਾ ਚਾਹੁੰਦੇ ਤਾਂ ਤੁਸੀਂ ਟਰਾਈ ਕਰੋ ਮਸਟਰਡ ਕਲਰ। ਇਹ ਇੱਕ ਇਹੋ ਜਿਹਾ ਕਲਰ ਹੈਗਾ ਵਾ ਜਿਹੜਾ ਕਿ ਸਾਡੀ ਈਜ਼ੀਲੀ ਕੰਟਰਾਸਟ ਹੋ ਜਾਂਦਾ ਵਾ ਸਾਡੀ ਆਊਟਫਿਟ ਦੇ ਨਾਲ। ਤੇ ਸੈਕੰਡਲੀ ਇਹ ਮੇਰਾ ਪਰਸਨਲੀ ਫੇਵਰੇਟ ਕਲਰ ਹੈਗਾ ਵਾ। ਮਸਟਰਡ ਕਲਰ ਦੀ turban ਜਿਹੜੀ ਆ ਉਹ ਇੱਕ ਸਾਨੂੰ ਆਪਣੇ ਵਾਰਡਰੋਬ ਦੇ ਵਿੱਚ ਰੱਖਣੀ ਚਾਹੀਦੀ ਆ। ਅਸੀਂ ਕਿਸੇ ਵੀ ਓਕੇਜ਼ਨ ਤੇ ਜਾਣਾ ਵਾ, ਅਸੀਂ ਕਿਸੇ ਪਾਰਟੀ ਤੇ ਜਾਣਾ ਵਾ, ਤਾਂ ਅਸੀਂ ਇਹਨੂੰ ਈਜ਼ੀਲੀ ਵੇਅਰ ਕਰਕੇ ਜਾ ਸਕਦੇ ਹਾਂ। ਸੋ ਉਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਪਿੰਕ ਕਲਰ ਦੇ ਬਾਰੇ। ਪਿੰਕ ਕਲਰ ਤੋਂ ਤਾਂ ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਗਰਲਿਸ਼ ਕਲਰ ਆ, ਅਸੀਂ ਇਹਨੂੰ ਬਾਏ ਨਹੀਂ ਕਰਨਾ, ਬਟ ਪਿੰਕਸ ਦੇ ਵਿੱਚ ਅਸੀਂ ਹਮੇਸ਼ਾ ਅਵੋਇਡ ਕਰਾਂਗੇ ਬੇਬੀ ਪਿੰਕ ਕਲਰ ਨੂੰ, ਕਿਉਂਕਿ ਇਹ ਹਰ ਕਿਸੇ ਸਕਿਨ ਕੰਪਲੈਕਸ਼ਨ ਤੇ ਈਜ਼ੀਲੀ ਸੂਟ ਨਹੀਂ ਕਰਦਾ। ਸੋ ਇਸ ਕਰਕੇ ਅਸੀਂ ਬੇਬੀ ਪਿੰਕ ਕਲਰ ਨੂੰ ਅਵੋਇਡ ਕਰਾਂਗੇ, ਬਟ ਉਸ ਦੀ ਜਗ੍ਹਾ ਤੇ ਅਸੀਂ ਮਜੈਂਟਾ ਕਲਰ, ਜਿਹੜਾ ਰਾਣੀ ਰੰਗ ਹੈਗਾ ਵਾ, ਉਹ ਪੱਗ ਨੂੰ ਅਸੀਂ ਬਾਏ ਕਰਾਂਗੇ। ਜ਼ਰੂਰ ਸਾਡੇ ਵਾਰਡਰੋਬ ਦੇ ਵਿੱਚ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਕਿਸੇ ਵੀ ਓਕੇਜ਼ਨ ਤੇ, ਕਿਸੇ ਵੀ ਪਾਰਟੀ ਤੇ ਅਸੀਂ ਇਹਨੂੰ ਈਜ਼ੀਲੀ ਵੇਅਰ ਕਰ ਸਕਦੇ ਹਾਂ। ਤੇ ਮਜੈਂਟਾ ਕਲਰ ਤੋਂ ਇਲਾਵਾ ਅਸੀਂ ਹੋਰ ਕਿਹੜਾ ਕਲਰ ਬੰਨ੍ਹ ਸਕਦੇ ਹਾਂ, which is Salmon pink colour. ਇਹ ਵਾਲਾ ਕਲਰ ਜਿਹੜਾ ਹੈਗਾ ਵਾ, ਪਰਸਨਲੀ ਮੇਰਾ ਕਾਫੀ ਜ਼ਿਆਦਾ ਫੇਵਰੇਟ ਆ, ਕਿਉਂਕਿ ਮੈਂ ਇਹਨੂੰ ਆਪਣੇ ਕੁੜਤੇ ਪਜਾਮੇ ਦੇ ਨਾਲ ਈਜ਼ੀਲੀ ਬੰਨ੍ਹਦਾ ਵਾਂ ਤੇ ਇਹ ਕਾਫੀ ਜ਼ਿਆਦਾ ਵਧੀਆ ਲੱਗਦਾ ਵਾ। Okay, so now we are talking about our next turban color, which is the neon turban color. ਮੈਨੂੰ ਤਾਂ ਸੋਚ ਕੇ ਹਾਸਾ ਆ ਜਾਂਦਾ ਵਾ ਕਿ ਇਹ ਕਿਹੜੇ ਬੰਦੇ ਨੇ ਇੰਟਰੋਡਿਊਸ ਕੀਤਾ ਹੋਏਗਾ ਇਹ ਭਲਾ ਪੱਗ ਦਾ ਰੰਗ। ਇਹਨੂੰ ਅਸੀਂ ਟੋਟਲੀ ਅਵੋਇਡ ਕਰਨਾ ਵਾ, ਕਿਉਂਕਿ ਇੰਨਾ ਜ਼ਿਆਦਾ ਬ੍ਰਾਈਟ ਕਲਰ ਆ, ਇੰਨਾ ਜ਼ਿਆਦਾ ਲਾਊਡ ਕਲਰ ਆ ਕਿ ਅਸੀਂ ਇਹਨੂੰ ਹਮੇਸ਼ਾ ਅਵੋਇਡ ਕਰਾਂਗੇ। ਐਂਡ ਇਹਦੀ ਜਗ੍ਹਾ ਤੇ ਅਸੀਂ ਟਰਾਈ ਕਰ ਸਕਦੇ ਹਾਂ ਪਿਸਤਾ ਗ੍ਰੀਨ ਕਲਰ। ਇਹ ਇੰਨਾ ਜ਼ਿਆਦਾ ਸੋਹਣਾ ਕਲਰ ਆ ਕਿ ਤੁਸੀਂ ਇਹਨੂੰ ਆਪਣੀ ਕਿਸੇ ਵੀ ਆਊਟਫਿਟ ਦੇ ਨਾਲ ਈਜ਼ੀਲੀ ਮੈਚ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਮੈਂ ਗੱਲ ਕਰਨ ਜਾ ਰਿਹਾ ਜੀ ਗ੍ਰੀਨ ਦੇ ਬਾਰੇ। ਗ੍ਰੀਨ ਉਹ ਵਾਲਾ ਕਲਰ ਜਿਹਨੂੰ ਪੈਰਟ ਕਲਰ ਅਸੀਂ ਕਹਿੰਦੇ ਆ। ਅਸੀਂ ਇਹ ਵਾਲੇ ਕਲਰ ਨੂੰ ਹਮੇਸ਼ਾ ਅਵੋਇਡ ਕਰਾਂਗੇ, ਕਿਉਂਕਿ ਇਹ ਵੀ ਸੇਮ ਨਿਓਨ ਕਲਰ ਦੀ ਤਰ੍ਹਾਂ ਕਾਫੀ ਜ਼ਿਆਦਾ ਬ੍ਰਾਈਟ ਕਲਰ ਆ। ਸੋ ਅਸੀਂ ਇਹਨੂੰ ਅਵੋਇਡ ਕਰਾਂਗੇ ਐਂਡ ਇਹਦੀ ਜਗ੍ਹਾ ਤੇ ਅਸੀਂ ਟਰਾਈ ਕਰਾਂਗੇ ਮਿਲਟਰੀ ਗ੍ਰੀਨ ਕਲਰ। ਤੁਸੀਂ ਜੇ ਨਹੀਂ ਟਰਾਈ ਕੀਤਾ ਤਾਂ ਇਹਨੂੰ ਕਰਕੇ ਦੇਖਿਓ, ਇਹ ਤੁਹਾਡੀ ਸਕਿਨ ਕੰਪਲੈਕਸ਼ਨ ਤੇ ਈਜ਼ੀਲੀ ਜਾਊਗਾ। ਐਂਡ ਸੈਕੰਡਲੀ, ਇਹ ਵਾਲਾ ਜਿਹੜਾ ਕਲਰ ਹੈਗਾ ਵਾ, ਇਹ ਕਿਸੇ ਵੀ ਆਊਟਫਿਟ ਦੇ ਨਾਲ ਈਜ਼ੀਲੀ ਮੈਚ ਹੋ ਜਾਊਗਾ। ਸੋ ਮਿਲਟਰੀ ਗ੍ਰੀਨ ਕਲਰ ਨੂੰ ਅਸੀਂ ਬਾਏ ਕਰਕੇ ਕਦੀ ਵੀ ਨਹੀਂ ਪਛਤਾਵਾਂਗੇ। ਸੋ ਇਸ ਕਰਕੇ ਸਾਡੇ ਵਾਰਡਰੋਬ ਦੇ ਵਿੱਚ ਮਿਲਟਰੀ ਗ੍ਰੀਨ ਕਲਰ ਦੀ ਜਿਹੜੀ ਪੱਗ ਆ, ਉਹ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਬੇਸਿਕ ਕਲਰਸ ਜਿਹੜੇ ਸਾਡੇ ਹੈਗੇ ਨੇ, ਰੈੱਡ, ਬਲੈਕ, ਬਲੂ, ਇਹ ਸਾਰੇ ਬੇਸਿਕ ਕਲਰਸ ਨੇ। ਤੇ ਇਹਨਾਂ ਕਲਰਸ ਤੋਂ ਇਲਾਵਾ ਜੇ ਅਸੀਂ ਕੁਝ ਨਵਾਂ ਟਰਾਈ ਕਰਨਾ ਚਾਹੁੰਦੇ ਆ ਤਾਂ ਅਸੀਂ ਇੱਕ ਮਿਲਟਰੀ ਗ੍ਰੀਨ ਕਲਰ ਦੀ ਪੱਗ, ਇੱਕ mango shade, magenta colour and secondly ਜਿਹੜਾ ਸਾਡਾ ਮੈਰੂਨ ਕਲਰ ਹੈਗਾ ਵਾ, ਅਸੀਂ ਇਹਨਾਂ ਪੱਗਾਂ ਨੂੰ ਬਾਏ ਕਰ ਸਕਦੇ ਹਾਂ। ਤੇ ਇਹ ਕਲਰ ਸਾਡੇ ਐਵੇਂ ਦੇ ਕਲਰਸ ਨੇ ਜਿਹੜੇ ਸਾਡੀ ਬਹੁਤ ਸਾਰੀਆਂ ਆਊਟਫਿਟਸ ਜਿਹੜੀਆਂ ਹੈਗੀਆਂ ਨੇ, ਉਹ ਕ੍ਰੀਏਟ ਕਰ ਸਕਦੇ ਹਾਂ ਆਪਾਂ ਇਹਨਾਂ ਦੀ ਹੈਲਪ ਦੇ ਨਾਲ। ਸੋ ਇਸ ਕਰਕੇ ਸਾਡੇ ਵਾਰਡਰੋਬ ਦੇ ਵਿੱਚ ਇਹ ਕਲਰ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਆਪਣਾ ਨੈਕਸਟ ਕਲਰ ਹੈਗਾ ਵਾ, ਉਹ ਹੈਗਾ ਵਾ ਜੀ ਬਰਾਊਨ ਕਲਰ। ਅਸੀਂ ਡਾਰਕ ਬਰਾਊਨ ਕਲਰ ਨੂੰ ਅਵੋਇਡ ਕਰਾਂਗੇ ਗਾਇਜ਼। ਜਿਨ੍ਹਾਂ ਦੀ ਸਕਿਨ ਕੰਪਲੈਕਸ਼ਨ ਡਾਰਕ ਆ, ਉਹ ਇਸ ਕਲਰ ਨੂੰ ਅਵੋਇਡ ਕਰਨ। ਜਿਨ੍ਹਾਂ ਦੀ ਸਕਿਨ ਕੰਪਲੈਕਸ਼ਨ ਫੇਅਰ ਹੈਗੀ ਆ, ਉਹ ਇਸ ਕਲਰ ਨੂੰ ਈਜ਼ੀਲੀ ਟਰਾਈ ਕਰ ਸਕਦੇ ਨੇ। ਉਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਸਾਡਾ ਡਾਰਕ ਬਰਾਊਨ ਕਲਰ ਹੈਗਾ ਵਾ, ਉਹ ਜਿਹੜਾ ਆ ਉਹ ਡਾਰਕ ਕਲਰ ਵਾਲਿਆਂ ਦੇ ਉੱਪਰ ਇੰਨੀ ਜ਼ਿਆਦਾ ਸੂਟੇਬਲ ਨਹੀਂ ਰਹੇਗਾ। ਸੋ ਇਸ ਕਰਕੇ ਫੇਅਰ ਸਕਿਨ ਵਾਲੇ ਹੀ ਮੁੰਡੇ ਇਹਨੂੰ ਬੰਨ੍ਹ ਸਕਦੇ ਨੇ। ਤੇ ਜੇ ਤੁਸੀਂ ਨਵਾਂ ਕੁਝ ਟਰਾਈ ਕਰਨਾ ਵਾ ਉਹਦੀ ਜਗ੍ਹਾ ਤੇ, ਤਾਂ ਤੁਸੀਂ ਆਹ ਵਾਲੇ ਦੋ ਕਲਰਸ ਨੂੰ ਬਾਏ ਕਰ ਸਕਦੇ ਹੋ। ਤੇ ਇਹ ਵਾਲੇ ਕਲਰ ਜਿਹੜੇ ਹੈਗੇ ਨੇ, ਇਹ ਤੁਹਾਡੀ ਸਕਿਨ ਕੰਪਲੈਕਸ਼ਨ ਤੇ ਈਜ਼ੀਲੀ ਜਾ ਸਕਦੇ ਨੇ ਤੇ ਤੁਸੀਂ ਇਹਨਾਂ ਦੇ ਨਾਲ ਕਾਫੀ ਸਾਰੀਆਂ ਆਊਟਫਿਟਸ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਤੁਸੀਂ ਕ੍ਰੀਏਟ ਕਰ ਸਕਦੇ ਹੋ। ਆਪਣੀ ਪੱਗ ਦੇ ਨਾਲ ਕੰਟਰਾਸਟ ਕਰਕੇ ਅਸੀਂ ਕਿਵੇਂ ਆਪਣੀ ਪ੍ਰੋਪਰ ਆਊਟਫਿਟ ਨੂੰ ਕ੍ਰੀਏਟ ਕਰਨਾ ਵਾ, ਅਸੀਂ ਇਸ ਚੀਜ਼ ਦੇ ਨਾਲ ਰਿਲੇਟਡ ਵੀਡੀਓ ਵੀ ਜ਼ਰੂਰ ਲੈ ਕੇ ਆਵਾਂਗੇ। ਇਹ ਮੇਰੀ ਗਾਰੰਟੀ ਰਹੀ ਗਾਇਸ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਗਾਰੰਟੀ ਤੁਹਾਡੀ ਹੈਗੀ ਆ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Shine bright and groom right. Thank you so much, guys.